ਖਿਦਰਾਣੇ ਕੀ ਢਾਬ ਸ੍ਰੀ ਮੁਕਤਸਰ ਸਾਹਿਬ ਤੋਂ ਅੱਜ ਮਾਘੀ ਦੇ ਦਿਹਾੜੇ, ਯਾਨੀ ਕਿ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਨਵੇਂ ਅਕਾਲੀ ਦਲ ਦਾ ਆਗਾਜ਼ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਵਾਰਿਸ ਦੇ ਨਾਂ ਦੀ ਇਸ ਖੇਤਰੀ ਪਾਰਟੀ ਦਾ ਇੱਕ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਕੋਈ ਪੰਦਰਾਂ ਮਤੇ ਲਿਆਂਦੇ ਗਏ ਨੇ ਕਿ ਇਹਨਾਂ ਪੰਦਰਾਂ ਮਤਿਆਂ ਦੀ ਗੱਲ ਅਸੀਂ ਤੁਹਾਨੂੰ ਅੱਗੇ ਇਸੇ ਐਪੀਸੋਡ ਦੇ ਵਿੱਚ ਸੁਣਾਵਾਂਗੇ। ਸੋ ਇਸ ਪਾਰਟੀ ਨੂੰ ਲੈ ਕੇ ਸਾਰੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਸੀ, ਲੋਕਾਂ ਦੀ ਨਿਗਾਹ ਸੀ ਸਟੇਜ ਦੇ ਉੱਤੇ, ਲੋਕਾਂ ਦੀ ਨਿਗਾਹ ਸੀ ਇਸ ਨਵੀਂ ਪੋਲੀਟੀਕਲ ਲੀਡਰਸ਼ਿਪ ਦੇ ਉੱਤੇ। ਸੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਪਾਰਟੀ ਦਾ ਇੱਕ ਵਾਰ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਉਹਨਾਂ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਹੋਰਾਂ ਨੂੰ ਇਸ ਦੀ ਇੱਕ ਵਾਰ ਵਾਗਡੋਰ ਸੰਭਾਲੀ ਗਈ ਹੈ। ਮੇਰੇ ਪਾਸੇ ਦੇਖ ਰਹੇ ਹੋ ਕਿ ਮੈਂ ਤੁਹਾਨੂੰ ਦਿਖਾ ਰਿਹਾ ਕਿ ਆ ਬਿਲਕੁਲ ਇੱਥੇ ਜਿਹੜਾ ਪਾਰਟੀ ਦੀ ਮੈਂਬਰਸ਼ਿਪ ਜਿਹੜੀ ਹੈ ਉਹ ਚਾਲੂ ਹੋ ਗਈ ਹੈ। ਮੈਂ ਮੇਰੇ ਕੈਮਰਾਮੈਨ ਨੂੰ ਕਹਾਂਗਾ ਕਿ ਮੇਰੇ ਨਾਲ ਆ ਕੇ ਤੁਹਾਨੂੰ ਇਸ ਮੈਂਬਰਸ਼ਿਪ ਜਿਹੜੀ ਹੈ ਉਸ ਦੀ ਜਿਹੜਾ ਇੱਕ ਵਾਰੀ ਜਿਹੜੀ ਸ਼ੁਰੂਆਤ ਹੋਈ ਹੈ, ਅਸੀਂ ਤੁਹਾਨੂੰ ਇਸ ਮੈਂਬਰਸ਼ਿਪ ਪ੍ਰਤੀ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਜਿਹੜਾ ਉਤਸ਼ਾਹ ਆਪਣੇ ਆਧਾਰ ਕਾਰਡ ਲੈ ਕੇ ਜਿਹੜਾ ਇਸ ਮੈਂਬਰਸ਼ਿਪ ਜਿਹੜੀ ਹੈ ਉਹ ਲਈ ਜਾ ਰਹੀ ਹੈ। ਨੌਜਵਾਨਾਂ ਨੂੰ ਤੁਸੀਂ ਦੇਖ ਰਹੇ ਹੋ, ਕੁਝ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਇਸ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਦੇ ਵਿੱਚ ਜਿਹੜਾ ਉਤਸ਼ਾਹ ਹੈ ਉਹ ਲੋਕ ਜਿਹੜੇ ਨੇ ਉਹ ਕੀ ਸੋਚਦੇ ਨੇ। ਸਰਦਾਰ ਸਾਹਿਬ, ਤੁਸੀਂ ਇਸ ਨਵੇਂ ਅਕਾਲੀ ਦਲ ਦੀ ਮੈਂਬਰਸ਼ਿਪ ਲੈ ਰਹੇ ਹੋ, ਕੀ ਮਨ ਦੇ ਵਿੱਚ ਆਇਆ ਇਸ ਵਕਤ ਇਹ ਅਕਾਲੀ ਦਲ ਜਿਹੜਾ ਨਵੇਂ ਦੀ ਅੱਜ ਸਥਾਪਨਾ ਹੋਈ ਹੈ ਕਿਸ ਤਰ੍ਹਾਂ ਦੀ ਗੱਲ ਕਰੇਗਾ ਪੰਜਾਬ ਦੀ?
ਵੇਖੋ ਜੀ, ਜੇ ਸਹੀ ਕਰਨਗੇ ਤਾਂ ਫੇਰ ਹੀ ਮਤਲਬ ਇਹ ਅਕਾ- ਅਕਾਲੀ ਦਲ ਵਾ- ਵਾਰਸ ਲੈਣ ਵਾਲੇ ਆ। ਇਹ ਤੋਂ ਪਹਿਲਾਂ ਕਿਸੇ ਨੇ ਵੀ ਪੰਥ ਵਾਸਤੇ ਕੋਈ ਚੰਗਾ ਕੰਮ ਨਹੀਂ ਕੀਤਾ। ਜੇ ਹੁਣ ਭਗਵੰਤ ਮਾਨ ਆਏ ਸੀ, ਇਹ ਵੀ ਵਾਅਦਿਆਂ ਤੋਂ ਮੁੱਕਰ ਗਏ, ਪੂਰਾ ਕੰਮ ਨਹੀਂ ਕਰ ਰਹੇ ਸੀ। ਇਸ ਕਰਕੇ ਹੁਣ ਨਵੀਂ ਪਾਰਟੀ ਤਿਆਰ ਕਰਨੀ ਪਈ।
ਜੀ, ਸੋ ਤੁਸੀਂ ਸਮਝਦੇ ਹੋ ਕਿ ਲੋੜ ਹੈ ਪੰਜਾਬ ਦੇ ਵਿੱਚ ਹਜੇ ਵੀ ਨਵੀਂ ਪਾਰਟੀ ਦੀ, ਇਹ ਆਗਾਜ਼ ਹੋਇਆ ਜਿਹੜਾ?
ਵੇਖੋ ਜੀ, ਇਹ ਤੋਂ ਪਹਿਲਾਂ ਵੀ ਆਸ ਰੱਖੀ ਸੀਗੀ ਭਗਵੰਤ ਮਾਨ ਤੇ, ਉਹ ਆਸ ਟੁੱਟਣ ਦੇ ਕਾਰਨ ਨਵੀਂ ਪਾਰਟੀ ਬਣਾਉਣੀ ਪਈ।
ਜੀ, ਤੁਸੀਂ ਸਰਦਾਰ ਸਾਹਿਬ ਪਾਰਟੀ ਦੇ ਵਿੱਚ ਨਵੀਂ ਮੈਂਬਰਸ਼ਿਪ ਲੈ ਰਹੇ ਹੋ, ਕੀ ਸਮਝਦੇ ਹੋ ਕਿ ਜਿਹੜੀ ਨਵੀਂ ਪਾਰਟੀ ਆਈ ਹੈ ਇਹ ਪੰਜਾਬ ਦੇ ਲਈ ਕਿੰਨੀ ਕੁ ਜਿਹੜੀ ਹੈ, ਤੋਂ ਕੀ ਉਮੀਦਾਂ ਲੈ ਕੇ ਚੱਲੇ ਹੋ ਤੁਸੀਂ?
ਉਮੀਦਾਂ ਇਹ ਹੈ ਜੀ, ਪਹਿਲਾਂ ਵੀ ਵਾਰ-ਵਾਰ ਪਾਰਟੀਆਂ ਆਈ ਗਈਆਂ, ਉਹਨਾਂ ਤੋਂ ਸਾਨੂੰ ਕੋਈ ਮਤਲਬ ਕਿ ਇਹੋ ਜਿਹੀ ਚੰਗੀ ਉਮੀਦ ਨਹੀਂ ਉੱਠੀ। ਭਗਵੰਤ ਮਾਨ ਤੇ ਪੂਰਾ ਭਰੋਸਾ ਸੀ, ਉਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ। ਚਲੋ ਹੁਣ ਇਹ ਜਿਹੜਾ ਸਿੱਖਮੌਰ ਪੰਥਕ ਪਾਰਟੀ ਹੈ, ਜਾਂ ਅਸੀਂ ਇਹਨੂੰ ਦਿੰਦੇ ਹਾਂ ਸਾਥ, ਗਾਹਾਂ ਦੇਖਦੇ ਹਾਂ ਵੀ ਕੀ ਬਣਦਾ ਹੈਗਾ।
ਸੋ ਹਜੇ ਵੀ ਤੁਸੀਂ ਇੱਕ ਤਜਰਬਾ ਜਿਹੜਾ ਇਹਨਾਂ ਨੂੰ ਮੌਕਾ ਦੇਣ ਦੇ ਲਈ ਇੱਥੇ ਆਏ ਹੋ?
ਹਾਂਜੀ ਹਾਂਜੀ, ਇੱਕ ਮੌਕਾ ਦੇਣਾ, ਇੱਕ ਮੌਕਾ ਜ਼ਰੂਰ ਦੇਵਾਂਗੇ ਜੀ।
ਜੀ, ਇੱਕ ਮੌਕਾ ਦਿਓਗੇ ਜੀ।
ਹਾਂਜੀ।
ਸੋ ਇਹ ਜਿਹੜੀਆਂ ਗੱਲਾਂ ਤੁਸੀਂ ਦੇਖੀਆਂ ਕਿ ਆਪਾਂ ਦੇਖ ਰਹੇ ਹੋ ਕਿ ਉਤਸ਼ਾਹ ਜਿਹੜਾ ਹੈਗਾ, ਹੋਰ ਕਿੰਨੇ ਕਾਊਂਟਰ ਨੇ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਅੱਗੇ ਦਿਖਾਵਾਂਗੇ। ਮੈਂਬਰਸ਼ਿਪ ਲਗਾਤਾਰ ਜਾਰੀ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਸਾਨੂੰ ਅ, ਭਾਵੇਂ ਸਰਕਾਰ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਬਾਈ ਦੀਪ ਸਿੱਧੂ ਕਿਹਾ ਕਰਦਾ ਸੀ ਵੀ ਜਿਹੜਾ ਭਗਵੰਤ ਮਾਨ ਹੈ, ਇਹ ਦੂਜਾ ਬੇਅੰਤਾ ਬੁੱਚੜ ਬਣੂਗਾ। ਸੋ ਸਾਨੂੰ ਕਿਤੇ ਨਾ ਕਿਤੇ ਭਗਵੰਤ ਮਾਨ ਜਿਹੜਾ ਦੂਜਾ ਬੇਅੰਤਾ ਬੁੱਚੜ ਹੁੰਦਾ ਜਾਪਦਾ ਦਿਖਦਾ, ਕਿਉਂਕਿ ਸਾਡੇ ਬੱਚੇ ਡਿਬਰੂਗੜ੍ਹ ਜੇਲ੍ਹ ਭੇਜ ਦਿੱਤੇ ਇਹਨਾਂ ਨੇ। ਪੰਜਾਬ ਦੇ ਦੇ ਲੋਕੀ ਹਾਲਾਤ ਨੇ, ਕਿਸਾਨ ਦੁਖੀ ਨੇ, ਮਾਸਟਰ ਦੁੱਖ ਦੁਖੀ ਨੇ, ਡਾਕਟਰ ਦੁਖੀ ਦੁਖੀ ਨੇ, ਪਰ ਜਿਹੜੀ ਸਰਕਾਰ ਹੈ ਉਹ ਹਮੇਸ਼ਾ ਸਿੱਖਾਂ ਦੀ ਦੁਸ਼ਮਣ ਬਣੀ ਰਹੀ ਹੈ। ਜਿਹੜੀ ਸਰਕਾਰ ਵੀ ਆਈ, ਸਿੱਖਾਂ ਦੁਸ਼ਮਣ ਕਰੀ ਹੈ। ਇਹਨਾਂ ਨੇ ਪੰਜਾਬ ਦਾ ਭਲਾ ਲੋਚੀ ਨਹੀਂ ਤੱਕ। ਜੇ ਅੰਮ੍ਰਿਤਪਾਲ ਬਾਈ ਨਸ਼ਾ ਛਡਾਉਣ ਦੀ ਗੱਲ ਕਰਦਾ ਹੈ, ਉਹ ਸਿੱਖਾਂ ਨੂੰ ਇੱਕ ਵੱਖਰੇ ਰਾਜ ਦੀ ਗੱਲ ਕਰਦਾ ਹੈ, ਸਿੱਖਾਂ ਨੂੰ ਆਪਣੀ ਹੋਂਦ ਤੇ ਆਪਣੀ ਹੋਂਦ ਬਚਾਉਣ ਦੀ ਗੱਲ ਕਰਦਾ ਹੈ, ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣਾ ਨਿਕੰਮਾਪਨ ਦਿਖਾ ਰਹੀਆਂ ਨੇਗੀਆਂ। ਗੁਰਜੀਤ ਸਿੰਘ ਟਾਵਰ ਤੇ ਬੈਠੇ ਅੱਜ ਚਾਰ ਚਾਰ ਮਹੀਨੇ ਹੋ ਗਏ ਬੈਠੇ ਨੂੰ, ਚਾਰ ਸੌ ਉੱਚੇ ਟਾਵਰ ਤੇ ਬਹਿ ਕੇ ਉਹ ਮੰਗ ਕੀ ਕਰ ਰਿਹਾ ਵੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀ ਬੇਅਦਬੀ ਹੋ ਰਹੀ ਹੈ ਉਹਦਾ ਇਨਸਾਫ ਦਿੱਤਾ ਜਾਵੇ, ਪਰ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ।
ਤੁਸੀਂ ਮੈਂ ਤੁਹਾਡੀਆਂ ਗੱਲਾਂ ਸਾਰੀਆਂ ਸੁਣ ਲਈਆਂ, ਆਪਾਂ ਪੁਰਾਣੀ ਗੱਲ ਕਰ ਲਈ ਕਿ ਇਸ ਨਵੀਂ ਪਾਰਟੀ ਦੇ ਵਿੱਚ ਲੀਡਰਸ਼ਿਪ ਜਿਹੜੀ ਹੈ, ਕੁਝ ਲੀਡਰਸ਼ਿਪ ਪੁਰਾਣੀ ਵੀ ਉਹੀ ਨਜ਼ਰ ਆ ਰਹੀ ਹੈ, ਇੱਕ ਨਵੀਂ ਲੀਡਰਸ਼ਿਪ ਕਿਸ ਤਰ੍ਹਾਂ ਦੀ ਲਿਆਉਣ ਦੀ ਪਸੰਦ ਕਰੋਗੇ?
ਵੀ ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਯੂਥ ਹੈ ਇਹ ਅੱਗੇ ਆਵੇ ਤੇ ਅੱਗੇ ਜਿਹੜੇ ਨੌਜਵਾਨ ਬੱਚੇ ਸਾਡੇ ਉਹ ਅੱਗੇ ਆਉਣ ਤੇ ਉਹਨਾਂ ਨੂੰ ਪੰਥ ਬਾਰੇ ਪਤਾ ਹੈ, ਪੰਥ ਦੇ ਹਾਲਾਤਾਂ ਬਾਰੇ ਪਤਾ ਹੈ, ਤੇ ਉਹ ਆ ਕੇ ਮੌਕਾ ਸੰਭਾਲਣ। ਅੱਜ ਕੌਮ ਨਾਲ ਖੜੀ ਅੱਜ ਵੀ।
ਜੀ। ਸੋ ਇੱਕੋ ਆਸ ਹੈ ਕਿ ਨਵੇਂ ਲੀਡਰਸ਼ਿਪ ਜਿਹੜੀ ਆਵੇ, ਨਵਾਂ ਯੂਥ ਹੈ ਜਿਹੜਾ, ਨਵੇਂ ਨੌਜਵਾਨ ਨੇ ਜਿਹੜੇ, ਉਹ ਅੱਗੇ ਆਉਣ, ਪੰਜਾਬ ਦੀ ਵਾਂਗਡੋਰ ਸੰਭਾਲਣ ਤੇ ਉਹਨਾਂ ਦੀ ਕਮਾਂਡ ਜਿਹੜੀ ਆ ਪੰਜਾਬੀਆਂ ਦੇ ਹੱਥ ਹੋਵੇ। ਸੋ ਕੈਮਰਾਮੈਨ ਕਰਨ ਦੇ ਨਾਲ ਮੈਂ ਸਵਰਨ ਸਿੰਘ ਦਾਨੇਵਾਲੀਆ, Radio Punjab Today ਦੇ ਲਈ। ਤੁਸੀਂ ਇਸ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।